Malwa horse ਦੀ ਸਾਰੀ ਫੈਮਿਲੀ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੇ ਘੋੜਾ ਪਾਲਕਾਂ ਲਈ ਬਹੁਤ ਖੁਸ਼ੀ ਦੀ ਖਬਰ ਆ ਮਿੱਤਰੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਤੁਸੀਂ ਸਭ ਉਹਨਾਂ ਨੂੰ ਜਾਣਦੇ ਹੋ, ਮਮਨ ਦਮਹੇੜੀ ਸਾਡੇ ਚਾਚਾ ਜੀ, ਬਾਲਾ ਬਾਬਾ ਦਮਹੇੜੀ, ਗਰੀਬਾ ਬਾਦ ਸਿਕੰਦਰ ਕੈਲੀਫੋਰਨੀਆ, ਨੀਟਾ ਸ਼ਹਿਜ਼ਾਦਪੁਰੀਆ, ਇਹਨਾਂ ਭਰਾਵਾਂ ਨੇ ਘੋੜਾ ਲਿਆ ਮਿੱਤਰੋ। ਸਭ ਤੋਂ ਪਹਿਲਾਂ ਇਹਨਾਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਹੁਣ ਤੁਹਾਨੂੰ ਪਹਿਲਾਂ ਘੋੜੇ ਦੀ ਡਿਟੇਲ ਦੱਸ ਦਈਏ। ਕੱਲਾ ਮੱਥੇ ਪਟੇ ਵਾਲਾ ਘੋੜਾ ਮਿੱਤਰੋ। ਕੱਦ ਦੀ ਗੱਲ ਕਰੀਏ ਛਿਆਹਠ ਇੰਚ ਫੱਟੀ ਵਾਲਾ। ਘੋੜੇ ਦਾ ਕੱਦ ਕਾਠ ਬਾਹਲਾ ਵੱਡਾ ਤੇ ਉੱਪਰੋਂ ਸੁੰਬ ਵੀ ਬਾਹਲਾ ਵੱਡਾ ਲੱਗਿਆ ਹੋਇਆ। ਹੁਣ ਕੱਦ ਦੇ ਨਾਲ ਨਾਲ ਪਤੰਦਰ ਦਾ ਖਾਨਦਾਨ ਵੀ ਬਾਹਲਾ ਉੱਚਾ। ਖਾਨਦਾਨ ਦੀ ਗੱਲ ਕਰੀਏ, ਬਾਪ ਦੀ ਗੱਲ ਕਰੀਏ, ਕਿਹੜਾ ਇਹਦਾ ਕਿਹੜਾ ਖਾਨਦਾਨ। ਬਾਪ ਆ ਜੀ ਇਸ ਘੋੜੇ ਦਾ ਪਰਕਰਮ, ਜਿਹੜਾ ਅਜੇ ਦੇਵਗਾਨ ਦੀ ਫਿਲਮ ਆਜਾਦ 'ਚ ਲਿਆ ਹੋਇਆ, ਤੇ ਦਾਦਾ ਆਲੀਸ਼ਾਨ ਰੋਹਤਗੜ੍ਹ ਵਾਲਾ, ਜਿਹਦੇ ਨਾਮ ਤੋਂ ਆਲੀਸ਼ਾਨ ਲਾਈਨ ਚੱਲਦੀ ਹੈ, ਤੇ ਪੜਦਾਦਾ ਇਹਦਾ ਲੈਜੈਂਡ STALLION ਤੂਫਾਨ, ਬਹੁਤ ਮਸ਼ਹੂਰ ਘੋੜਾ ਤੂਫਾਨ। ਤੁਹਾਨੂੰ ਬਾਪ ਦੀ ਡਿਟੇਲ ਤੇ ਇਹਦੀ ਸਾਰੀ ਦੱਸਤੀ, ਤੇ ਹੁਣ ਇਹਦੀ ਮਾਂ ਦੀ ਡਿਟੇਲ ਸੁਣੋ। ਮਾਂ ਆ ਜੀ ਇਸ ਦੀ ਪਦਮ ਸ਼੍ਰੀ, ਤੇ ਮਾਂ ਇਹਦੀ ਸੌਰੀਆ ਘੋੜੇ ਦੀ ਸੀ। ਸੌਰੀਆ ਘੋੜਾ ਹੰਸਰਾਜ ਵਰਕਾਨਾ ਦਾ ਸੀਗਾ, ਤੇ ਹੰਸਰਾਜ ਸੀਗਾ ਜੀ ਰਾਜ ਸ਼ਿੰਗਾਰ ਦਾ, ਜਿਹੜਾ ਉਦੈਪੁਰ ਪੈਲਸ ਲਾਈਨ ਵਾਲਾ ਸੀਗਾ ਘੋੜਾ। ਦੋ ਟੌਪ ਦੀਆਂ ਲਾਈਨਾਂ ਦਾ ਸੁਮੇਲ ਆ ਜੀ ਇਸ ਘੋੜੇ 'ਚ। ਪਹਿਲੀ ਲਾਈਨ ਹੈ ਜੀ ਆਲੀਸ਼ਾਨ ਲਾਈਨ ਬਾਪ ਵੱਲੋਂ, ਤੇ ਦੂਜੀ ਲਾਈਨ ਹੈ ਜੀ ਉਦੈਪੁਰ ਪੈਲਸ ਲਾਈਨ ਮਾਂ ਵੱਲੋਂ। ਤੇ ਉਮਰ ਦੀ ਗੱਲ ਕਰੀਏ ਘੋੜੇ ਦੀ, ਉਮਰ ਹੈ ਜੀ ਚਾਰ ਸਾਲ। ਲੋਕੇਸ਼ਨ ਹੈ ਪਿੰਡ ਦਮਹੇੜੀ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ, ਪੰਜਾਬ। ਓਨਰ ਨੇ ਇਸ ਦੇ ਮਮਨ ਦਮਹੇੜੀ, ਬਾਲਾ ਬਾਬਾ ਦਮਹੇੜੀ, ਗਰੀਬਾ ਬਾਦ ਸਿਕੰਦਰ ਕੈਲੀਫੋਰਨੀਆ, ਨੀਟਾ ਸ਼ਹਿਜ਼ਾਦਪੁਰੀਆ। ਰਾਤ ਜ਼ਿਆਦਾ ਹੋਣ ਕਰਕੇ ਜ਼ਿਆਦਾ ਤਾਂ ਵੀਡੀਓ ਨਹੀਂ ਕਰ ਸਕੇ, ਬਾਕੀ ਅਫੀਸ਼ੀਅਲੀ ਵੀਡੀਓ ਵਿਦ ਇੰਟਰਵਿਊ ਥੋੜ੍ਹੇ ਦਿਨ ਤੱਕ ਕਰਾਂਗੇ ਤੇ ਅਪਲੋਡ ਕਰਾਂਗੇ ਆਪਣੇ YouTube channel Malwa horse ਤੇ। ਸੋ ਧੰਨਵਾਦ ਮਿੱਤਰੋ, ਤੇ ਬਾਕੀ ਬਹੁਤ ਬਹੁਤ ਮੁਬਾਰਕਾਂ ਚਾਚਾ ਜੀ ਉਹਨਾਂ ਨੂੰ, ਘੋੜਾ ਲਿਆ, ਬਹੁਤ ਸੋਹਣਾ ਘੋੜਾ, ਬਾਹਲਾ ਵੱਡਾ ਘੋੜਾ, ਕੱਦ ਕਾਠ ਦਾ, ਬਹੁਤ ਬਹੁਤ ਮੁਬਾਰਕਾਂ ਜੀ।